ਇਹ ਜੋ ਅਮਰੀਕ ਸਿੰਘ ਆ, ਤੁਸੀਂ ਇਹਨੂੰ ਸਾਰੇ ਜਾਣਦੇ ਹੋ, ਪਰ ਮੈਂ ਥੋੜੀ ਜਿਹੀ ਇਹਦੀ ਛੋਟੀ ਜਿਹੀ ਸਟੋਰੀ ਆ, ਉਹ ਮੈਂ ਤੁਹਾਨੂੰ ਦੱਸੂਗਾ। ਇਸ ਤੋਂ ਬਾਅਦ ਹੁਣ ਇਹਨਾਂ ਨੂੰ ਮੋਟਰਸਾਈਕਲ ਦੇ ਨਾਲ ਜੋ ਸੰਦੀਪ ਨੰਗਲ ਅੰਬੀਆਂ ਨੇ ਵਾਲਿਆਂ ਨੇ, ਜੋ ਨਗਰ ਨੇ ਇਹਨਾਂ ਨੂੰ ਮੋਟਰਸਾਈਕਲ ਦਿੱਤਾ, ਜਿਸ ਵੀਰ ਨੇ ਵੀ ਦਿੱਤਾ, ਉਹ ਤੁਹਾਨੂੰ ਪਤਾ ਲੱਗ ਗਿਆ। ਉਸ ਤੋਂ ਬਾਅਦ ਜੱਗਾ ਵੀਰ ਮੇਰਾ, ਪਿੰਕੀ ਵਾਲੀਆ ਔਰ ਪੰਜਾਬ ਸਪੋਰਟਸ ਕਲੱਬ, ਇਹਨਾਂ ਨੇ ਇਹਨਾਂ ਦੇ ਉੱਤੇ ਅਨਾਉਂਸ ਕੀਤਾ ਕਿ ਜਦੋਂ ਕਿਤੇ ਜਾਵਾਂਗੇ ਤੇ ਇਹਨਾਂ ਨੂੰ ਅਸੀਂ 51,000 ਰੁਪਏ ਦੇ ਨਾਲ ਕਰਾਂਗੇ। ਉਹ 51,000 ਰੁਪਇਆ ਜੱਗਾ ਭਾਈ, ਪਹਿਲੀ ਵਾਰ ਆ ਜਾਓ। ਇਹ ਉਹਦੇ ਪ੍ਰਾਈਜ਼ ਇਹਦੇ ਵਾਸਤੇ ਮੇਰੇ ਕੋਲ ਕਾਫੀ ਹੈ, ਕਿਉਂਕਿ ਇਹ ਇੱਕ ਇਨਸਾਨ ਇਹ ਮੈਨੂੰ ਗੁਰਦਾਸਪੁਰ ਪਿਛਲੇ ਸਾਲ ਮਿਲਿਆ ਸੀਗਾ ਤੇ ਇਹਨੇ 15-15 ਕੁ ਮਿੰਟ ਮਿਲੇ ਇਹਨੂੰ ਕਮੈਂਟਰੀ ਵਾਸਤੇ। ਇੱਥੇ ਅਸੀਂ ਸਟੇਜ ਤੇ ਬੈਠੇ ਸੀਗੇ ਤੇ ਉੱਥੇ ਜਦੋਂ ਬੈਠੇ ਸੀ ਤਾਂ ਅਸੀਂ ਕਿਹਾ ਬੰਦਾ ਬੋਲਦਾ ਬਹੁਤ ਵਧੀਆ, ਪਰ ਬੰਦਾ ਕਿੱਥੇ ਆ? Because ਸਾਨੂੰ ਪਤਾ ਨਹੀਂ ਸੀ ਵਿਚਾਰਾ ਉਹ ਖੜ ਕੇ ਨਹੀਂ ਕਰ ਸਕਦਾ ਕਮੈਂਟਰੀ। ਤੋ ਉਹ ਬਾਅਦ ਵਿੱਚ ਜਦੋਂ ਮੈਚ ਖਤਮ ਹੋਏ, ਸਾਡੇ ਕੋਲ ਆਇਆ, ਇੰਨਾ ਚੱਲਿਆ ਆਇਆ ਤੇ ਮੈਂ ਕਿਹਾ, ਕਹਿੰਦਾ ਜੀ ਮੈਂ ਕਮੈਂਟਰੀ ਕੀਤੀ ਸੀ। ਮੈਂ ਕਿਹਾ ਤੂੰ ਸੀਗਾ ਯਾਰ, ਤੂੰ ਤਾਂ ਬਹੁਤ ਵਧੀਆ ਕਮੈਂਟਰੀ ਕਰਦਾ। ਤੇ ਉਸ ਤੋਂ ਬਾਅਦ ਇਹਨੇ ਮੈਂ ਇਹਨੂੰ ਕਿਹਾ, ਮੈਂ ਕਿਹਾ ਮੇਰੀ ਬਾਂਹ ਫੜ ਲਈ, ਮੈਂ ਕਿਹਾ ਅਸੀਂ 20-25 ਜਾਣੇ ਖਾਣਾ ਖਾਣ ਚੱਲੇ ਸੀ, ਮੈਂ ਕਿਹਾ ਸਾਡੇ ਨਾਲ ਖਾਣਾ ਖਾਣ ਚੱਲਦਾ। ਮੈਨੂੰ ਪਹਿਲੀ ਵਾਰੀ ਲਾਈਫ 'ਚ ਦੇਖਿਆ, ਮੈਂ ਇਹਨੂੰ ਜਾਣਦਾ ਨਹੀਂ ਸੀ, ਮੈਨੂੰ ਨਹੀਂ ਪਤਾ ਸੀ ਇਹ ਕੌਣ ਹੈ ਕਿੱਦਾਂ। ਉਸ ਤੋਂ ਬਾਅਦ ਇਸ ਨੂੰ ਮੈਂ ਬਾਂਹ ਫੜ ਲਈ ਤੇ ਗਰਾਊਂਡ ਦੇ ਵਿੱਚ ਖੜੇ ਸੀ। ਮੈਂ ਕਿਹਾ ਵੀ ਵੀਰਾ ਤੂੰ ਕਦੀ ਬਾਹਰ ਗਿਆ? ਕਹਿੰਦਾ ਮਿੱਟੀ ਨੂੰ ਕੌਣ ਲੈ ਕੇ ਜਾਂਦਾ? ਓਕੇ, ਮਿੱਟੀ ਨੂੰ ਕੌਣ ਲੈ ਕੇ ਜਾਂਦਾ? ਮੈਂ ਇਹਦੀ ਬਾਂਹ ਫੜੀ, ਮੇਰਾ ਕਿਤੇ ਸੱਟ ਲੱਗੀ। ਮੈਂ ਕਿਹਾ ਤੂੰ ਹੀਰਾ ਆ ਤੇ ਕੋਸ਼ਿਸ਼ ਕਰਾਂਗੇ, ਟਰਾਈ ਕਰਾਂਗੇ। ਤੇ ਆਏ ਤੇ ਵੀਜ਼ਾ ਇਹਦਾ ਉੱਥੇ ਆਏ, ਸਪਾਂਸਰ ਪਾਈ ਤੇ ਉਹਦੇ ਵਿੱਚ ਮੈਂ ਸ਼ਾਰਟਲੀ ਥੋੜਾ ਦੱਸਦਾ ਕਿਉਂਕਿ ਆਪਣੇ ਟਾਈਮ ਥੋੜਾ, ਕਿਉਂਕਿ ਇਹਨੂੰ ਮੇਰਾ ਨਾਂ ਲੱਗਿਆ ਕਿ ਪਿੰਕਾ ਇਹਨੂੰ ਬਾਹਰ ਲੈ ਕੇ ਗਿਆ ਹੀ ਗਿਆ। ਨਹੀਂ, ਇਹ ਗੱਲ ਝੂਠ ਆ, ਸਾਰੇ ਲੌਸਮੈਂਟਾਂ ਕਰਦੇ ਆ। ਪਰ ਮੈਂ ਕਿਸੇ ਵੀਰ ਨੂੰ ਕਿਹਾ ਇਹਨੂੰ ਸਪਾਂਸਰ ਪਾਉਣੀ, ਉਹਨੇ ਪਾਤੀ। ਵੀਜ਼ਾ ਰਿਫਿਊਜ਼ ਹੋ ਗਿਆ ਉਹਦਾ, ਚਲੋ ਵਕੀਲ ਦੇ ਕੀਤਾ ਤੇ ਇਹਨੂੰ ਵੀਜ਼ਾ ਮਿਲ ਗਿਆ। ਵੀਜ਼ਾ ਮਿਲਣ ਤੋਂ ਬਾਅਦ ਇਸ ਇਨਸਾਨ ਨੇ ਆਇਆ ਉੱਥੇ ਆ ਕੇ ਤੇ ਇਹਨੇ ਬਹੁਤ ਯੂਰਪ ਦੇ ਵਿੱਚੋਂ ਇਹਨੇ ਪਿਆਰ ਖੱਟਿਆ। ਇਹਦੇ ਵਾਸਤੇ ਸਾਰੇ ਯੂਰਪ ਨੇ 24,401 ਯੂਰੋ ਇਸ ਇਨਸਾਨ ਨੂੰ ਮਿਲਿਆ। ਔਰ ਜਿਸ ਦਿਨ ਇੱਕ ਦਿਨ ਪਹਿਲਾਂ ਇਹ ਆਇਆ, ਦੂਏ ਦਿਨ ਸਾਡੇ ਟੂਰਨਾਮੈਂਟ ਸੀ, ਉਸ ਦਿਨ ਮੈਨੂੰ ਕਿਸੇ ਨੇ ਗੋਲਡ ਮੈਡਲ ਦੇ ਨਾਲ ਸਨਮਾਨ ਕੀਤਾ ਤੇ ਮੈਂ ਉਹ ਇਹ ਕਿਹਾ ਕਿ ਮੈਂ ਕਿਹਾ ਵੀਰਾ ਉਹ ਤੇਰੇ ਕਰਕੇ ਮਿਲਿਆ, ਮੈਨੂੰ 18 ਸਾਲ ਹੋ ਗਏ ਸੀ, ਪਤਾ ਨਹੀਂ ਇਹ ਰੱਬ ਵੱਲੋਂ ਕਿਸੇ ਨੇ ਬਣੀ ਉਹ ਤੇਰਾ ਦਿੱਤਾ ਤੇ ਮੈਂ ਉਹ ਵੀ ਇਹਨੂੰ ਦੇ ਦਿੱਤਾ। ਮੈਂ ਕਿਹਾ ਤੇਰਾ ਹੀ ਆ ਮਿੱਤਰਾ। ਪਰ ਉਸ ਤੋਂ ਬਾਅਦ ਇਹਦੇ ਵਾਸਤੇ ਕਈਆਂ ਪੈਸੇ ਭੇਜੇ ਆ, ਬਾਕੀ ਹੋਰ ਵੀ ਬਲਜੀਤ ਸਿੰਘ 50 75,000 ਰੁਪਇਆ ਐਂਡ ਬਲਿਆਰ ਸਿੰਘ 51,000 ਰੁਪਇਆ ਜੋ ਸੰਦੀਪ ਨੇ ਨੂੰ ਕਿਹਾ ਸੀਗਾ। ਤੇ ਉਸ ਤੋਂ ਬਾਅਦ ਗੁਰਦੀਪ ਸਿੰਘ ਇੱਕ ਮੈਨੂੰ ਪਲੇਨ 'ਚ ਮਿਲਿਆ, ਉਹ 7000 ਰੁਪਏ ਦਿੱਤਾ। ਉਸ ਤੋਂ ਬਾਅਦ ਆਉਣ ਤੋਂ ਮੇਰੇ ਤੋਂ 2 ਦਿਨ ਪਹਿਲਾਂ ਮਦਨ ਲਾਲ ਜੀ ਪਾਪੀ, ਉਹਨਾਂ ਦਾ 35,000 ਰੁਪਈਆ, ਸੱਤ ਜੀ 35,000 ਰੁਪਈਆ, 50 ਯੂਰੋ ਫਰਾਂਸ ਤੇ ਜਦੋਂ ਮੈਂ ਆਉਣਾ ਸੀ ਤਾਂ 2 ਦਿਨ ਪਹਿਲਾਂ ਮੈਂ ਪੰਪ ਤੇ ਤੇਲ ਪੰਪ ਤੇ ਮੁੰਡਾ ਆਇਆ, ਕਹਿੰਦਾ ਭਾਜੀ ਅੱਗੇ ਤੂੰ ਲਾਈਕ ਤੂੰ ਅਮਰੀਕ ਦਾ ਅੱਜ ਤੱਕ। ਮੈਂ ਕਿਹਾ ਮੈਨੂੰ ਜਾਣਦਾ ਨਹੀਂ ਸੀਗਾ, ਤੇ ਮੈਨੂੰ ਕਹਿੰਦਾ ਮੈਂ ਉਹਨੂੰ ਪਿਆਰ ਦੇਣਾ, ਪਿਆਰ। ਮੈਂ ਕਿਹਾ ਤੂੰ ਆਪਣਾ ਤੇਰਾ ਨਾਂ ਕੀ ਆ? ਕਹਿੰਦਾ ਤੂੰ ਕਿਹੜਾ ਦੱਸਦਾ। ਮੈਂ ਉਹ ਵੀ ਉੱਥੇ ਚਲਾ ਗਿਆ, ਦੇ ਕੇ 50 ਰੁਪਏ ਇਹਦੇ ਵਾਸਤੇ। Thank you very much. ਤੇ
ਆ ਪਿੰਕਾ ਸੇਖੋਂ ਲਈ ਤਾੜੀਆਂ ਮਾਰ ਦਿਓ। ਉੱਥੇ ਕੇਸ ਲੜ ਕੇ ਵੀਜ਼ਾ ਲੱਗਾ, ਪਹਿਲਾਂ ਰਿਫਿਊਜ਼ ਹੋ ਗਿਆ, ਕੇਸ ਲੜਿਆ ਗਿਆ। ਧੰਨਵਾਦ ਜੀ।
ਔਰ
ਬਾਲਾ ਤੇ ਸੰਦੀਪ ਲੁੱਧੜ,
24,400 ਯੂਰੋ ਦੇ ਵਿੱਚੋਂ ਮੈਨੂੰ 1 ਯੂਰੋ ਦਿੱਤਾ, ਸਿਰਫ 1 ਯੂਰੋ ਵੀ। ਜਦੋਂ ਪਲੇਨ ਏਅਰਪੋਰਟ ਤੇ ਆਇਆ, ਮੇਰੇ ਹੱਥ 'ਚ 1 ਯੂਰੋ ਦਿੱਤਾ। ਮੈਂ ਕੁਝ ਨਹੀਂ ਕੀਤਾ, ਸਾਰੇ ਹੀ ਯੂਰਪ ਨੇ ਕੀਤਾ ਇਹਦੇ ਵਾਸਤੇ, ਜਿਸ ਬੰਦੇ ਨੇ ਕੀਤਾ। ਮੇਰਾ ਵੈਸੇ ਨਾਂ ਲੱਗਿਆ, ਪਰ ਮੈਨੂੰ ਅਸੀਸਾਂ ਬਹੁਤ ਮਿਲੀਆਂ, ਮੈਨੂੰ ਅਸੀਸਾਂ। ਮੈਂ ਇਸ ਕਰਕੇ ਇਸ ਇਨਸਾਨ ਦੇ ਪੈਰੀਂ ਹੱਥ ਲਾਉਣਾ ਕਿ ਇਸ ਇਨਸਾਨ ਦੇ ਕਰਕੇ ਮੈਨੂੰ ਬਹੁਤ ਅਸੀਸਾਂ ਮਿਲੀਆਂ।
ਬਾਲਾ ਬਾਲਾ ਜਲਾਲਪੁਰ ਦੇ Sandeep ਲੁੱਧੜ ਜਿੱਥੇ ਵਾਸਣ ਦੇਣ ਉਹ ਗਰਾਊਂਡ ਦੇ ਵਿੱਚ ਆ ਜਾਣ।
Thank you very much.
ਬਾਲਾ ਜਲਾਲਪੁਰ ਦੇ ਸੰਦੀਪ ਲੁੱਧੜ ਉਹ ਮੈਦਾਨ ਦੇ ਵਿੱਚ ਆ ਜਾਣ, ਮਿਹਰਬਾਨੀ ਕਰਕੇ।
ਔਰ ਮੈਂ ਹਮੇਸ਼ਾ ਰਿਣੀ ਰਹਾਂਗਾ Kabaddi ਜਗਤ ਦਾ। ਮੈਂ ਕਦੇ ਸੋਚਿਆ ਨਹੀਂ ਸੀਗਾ ਜਦੋਂ ਜਹਾਜ਼ ਉੱਪਰ ਦੀ ਲੰਘਣਾ ਤੇ ਸੋਚਣਾ ਵੀ ਉਹ ਜਹਾਜ਼ ਜਾਂਦਾ। ਮੈਨੂੰ ਹਾਲੇ ਵੀ ਉਹ ਸੁਪਨਾ ਹੀ ਲੱਗ ਰਿਹਾ ਵੀ ਮੈਂ ਬਾਹਰ ਜਾਇਆ, ਮੈਂ ਜਹਾਜ਼ ਤੇ ਝੂਟੇ ਲੈ ਆਇਆ, ਕਿਉਂਕਿ ਪਾਪੇ ਨੇ ਸਕੂਲ ਛੱਡਣ ਜਾਣਾ ਤੇ ਮਗਰ ਸਾਈਕਲ ਤੇ ਕਾਠੀ ਨਹੀਂ ਹੁੰਦੀ ਸੀ। ਉਹਨੇ ਸਾਈਕਲ ਤੇ ਡੰਡੇ ਦੇ ਮੂਹਰੇ ਸਾਫਾ ਲਪੇਟ ਦੇਣਾ, ਪੁੱਤ ਕੋਈ ਨਾ ਜਿਗਰਾ ਰੱਖ, ਦਿਨ ਆਉਣਗੇ। ਪਰ ਮੈਂ Kabaddi ਜਗਤ ਦਾ ਦੇਣਾ ਨਹੀਂ ਦੇ ਸਕਦਾ, ਪਰ ਮੈਂ ਨਹੀਂ ਬੋਲ ਸਕਦਾ।
ਤਾੜੀਆਂ ਮਾਰ ਦਿਓ ਵੀਰ ਜੀ ਇਸ ਨੌਜਵਾਨ ਦੇ ਵਾਸਤੇ।
ਮੈਂ ਵੀ ਅਮਰੀਕ ਜੋ ਕਰਮਾਂ 'ਚ ਲਿਖਿਆ ਉਹ ਮਿਲ ਜਾਂਦਾ ਹੈ। ਇਹ ਤੇਰਾ ਨਹੀਂ, ਉਹਦਾ ਸੱਚੇ ਪਾਤਸ਼ਾਹ ਦਾ ਲਿਖਿਆ ਹੋਇਆ ਹੈ। ਪਿੰਕੇ ਹੁਣੀ ਰੱਬ ਰੂਪ ਆ ਕੇ ਸਾਰੇ ਜੱਗੇ ਹੁਣੀ ਤੈਨੂੰ ਮਿਲੇ ਆ, ਉਹਦੀ ਜੋ ਉਹਨੇ ਵਡਿਆਈ ਬਖਸ਼ਣੀ ਹਰ ਇਨਸਾਨ ਨੂੰ ਦਿੰਦਾ ਹੈ। ਇੱਥੇ ਦੁਨੀਆ ਤਾਂ ਬਹੁਤ ਵੱਡੇ ਵੱਡੇ ਬੰਦਿਆਂ ਨੂੰ ਫੇਲ ਕਰਨ ਨੂੰ ਤੁਰੀ ਫਿਰਦੀ ਹੈ, ਪਰ ਜੋ ਉਹਦਾ ਲਿਖਿਆ ਹੈ ਉਹ ਕੋਈ ਖੋਹ ਨਹੀਂ ਸਕਦਾ। ਜੋ ਜਿੰਨੇ ਉਹਨੇ ਸਾਹ ਪਾਏ ਆ, ਉਨੇ ਹੀ ਆਉਣੇ ਆ। ਕਿਸੇ।